ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਦੌਰੇ ਤੇ ਨੇ। ਪ੍ਰਧਾਨ ਮੰਤਰੀ ਲੁਧਿਆਣਾ ਵਿੱਚ ਸਮਾਲ ਸਕੇਲ ਇੰਡਸਟਰੀ ਦੇ ਇੱਕ ਪ੍ਰੋਗਰਾਮ 'ਚ ਹਿੱਸਾ ਲੈਣਗੇ। ਇੱਥੇ ਉਹ 500 ਔਰਤਾਂ ਨੂੰ ਚਰਖੇ ਵੰਡਣਗੇ। ਇਸ ਤੋਂ ਬਾਅਦ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਦੌਰਾ ਕਰਨ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦੇ ਮੰਡੀ ਲਈ ਰਵਾਨਾ ਹੋਣਗੇ, ਜਿੱਥੇ ਰੈਲੀ ਨੂੰ ਸੰਬੋਧਨ ਕਰਨਾ ਹੈ। ਪ੍ਰਧਾਨ ਮੰਤਰੀ ਮੋਦੀ ਦੇ ਲੁਧਿਆਣਾ ਪਹੁੰਚਣ ਤੇ ਕਾਂਗਰਸ ਪਾਰਟੀ ਵੱਲੋਂ ਚਿੱਟਾ ਰਾਵਣ ਫੂਕੇ ਜਾਣ ਦਾ ਪ੍ਰੋਗਰਾਮ ਹੈ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਦੇ ਨਾਲ। ਯਾਦਵਿੰਦਰ, ਕੀ ਮਾਇਨੇ ਨੇ ਪ੍ਰਧਾਨ ਮੰਤਰੀ ਮੋਦੀ ਦੇ ਇਸ ਪੰਜਾਬ ਦੌਰੇ ਦੇ ਅਤੇ ਕਾਂਗਰਸ ਦੀ ਕਿਸ ਤਰ੍ਹਾਂ ਦੀ ਤਿਆਰੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਆਮ ਤੌਰ ਦੇ ਉੱਤੇ ਜਿਹੜਾ ਇਹ ਫੰਕਸ਼ਨ ਆਗਾ ਸਮਾਲ, ਮੀਡੀਅਮ ਤੇ ਮਾਈਕਰੋ ਇੰਡਸਟਰੀ ਦਾ, ਇਹ ਫੰਕਸ਼ਨ ਦਿੱਲੀ ਦੇ ਅੰਦਰ ਹੁੰਦਾ ਹੁੰਦਾ, ਪਹਿਲੀ ਵਾਰ ਇਹ ਲੁਧਿਆਣਾ 'ਚ ਹੋ ਰਿਹਾ। ਦਰਅਸਲ ਕਿਤੇ ਨਾ ਕਿਤੇ ਅਕਾਲੀ ਬੀਜੇਪੀ 'ਚ ਮੈਸੇਜ ਗਿਆ ਹੋਇਆ ਹੈਗਾ ਕਿ ਜਿਹੜਾ ਇੰਡਸਟਰੀਲਿਸਟ ਆ, ਜਿਹੜਾ ਛੋਟਾ ਇੰਡਸਟਰੀਲਿਸਟ ਆ, ਉਹ ਦੁਖੀ ਹੈ ਸਰਕਾਰ ਤੋਂ, ਉਹਨੂੰ ਖੁਸ਼ ਕਿਵੇਂ ਕਰਨਾ ਹੈਗਾ। ਤਾਂ ਉਹਦੇ ਲਈ ਇਹ ਪ੍ਰੋਗਰਾਮ ਰੱਖਿਆ ਗਿਆ ਕਿ ਕਿਸ ਤਰ੍ਹਾਂ 9 ਲੱਖ ਦੇ ਲਗਭਗ ਜਿਹੜੇ ਮੱਧਲੇ ਉਦਯੋਗਪਤੀ ਨੇ ਪੰਜਾਬ ਦੇ ਅੰਦਰ, 9 ਲੱਖ ਉਹਨਾਂ ਨਾਲ ਜੁੜੇ ਹੋਏ ਲੋਕ ਨੇ, ਤਾਂ ਕਿਵੇਂ ਉਹ ਵੋਟ ਬੈਂਕ ਨੂੰ ਪ੍ਰਭਾਵਿਤ ਕਰਨਾ ਇਹਦੀ ਕੋਸ਼ਿਸ਼ ਹੋ ਰਹੀ ਹੈ। ਦੂਜੇ ਪਾਸੇ ਜਿਸ ਤਰ੍ਹਾਂ ਸਰਜੀਕਲ ਸਟ੍ਰਾਈਕ ਕੀਤੇ ਨੇ, ਸਰਜੀਕਲ ਸਟ੍ਰਾਈਕ ਤੋਂ ਬਾਅਦ ਉਹਨੂੰ ਕੈਸ਼ ਕਰਨ ਦੇ ਲਈ ਵੀ ਪੰਜਾਬ ਦੇ ਖਾਸ ਤੌਰ ਦੇ ਉੱਤੇ ਸ਼ਹਿਰੀ ਮੱਧ ਵਰਗ ਦੇ ਅੰਦਰ ਕਿਸ ਤਰ੍ਹਾਂ ਦਾ ਮੈਸੇਜ ਦਿੱਤਾ ਜਾਵੇ, ਪ੍ਰਧਾਨ ਮੰਤਰੀ ਦੀ ਇਹ ਫੇਰੀ ਨਾਲ ਅਕਾਲੀ ਦਲ ਤੇ ਬੀਜੇਪੀ ਕੋਸ਼ਿਸ਼ ਕਰੇਗਾ ਵੋਟ ਬੈਂਕ ਦਾ ਫਾਇਦਾ ਲੈਣ ਲਈ। ਦੂਜੇ ਪਾਸੇ ਕਾਂਗਰਸ ਪਾਰਟੀ ਨਸ਼ੇ ਦੇ ਮੁੱਦੇ ਨੂੰ ਉਠਾ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਇਸੇ ਥਾਂ ਤੋਂ PAU ਤੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਫੰਕਸ਼ਨ ਆ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ 10 ਕਿਲੋਮੀਟਰ ਦੂਰ ਜਿਹੜਾ ਚਿੱਟੇ ਰਾਵਣ ਦਾ ਪੁਤਲਾ ਫੂਕ ਰਹੇ ਨੇ, ਤਾਂ ਉਹ ਦੂਜੇ ਪਾਸੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੇ ਨੇ। ਕਾਂਗਰਸ ਪਾਰਟੀ ਪਿਛਲੇ ਦਿਨਾਂ 'ਚ ਕਾਫੀ ਜ਼ਿਆਦਾ ਸਰਗਰਮ ਹੋਈ ਹੈ। ਜਦੋਂ ਤੋਂ ਇੱਕ ਸਰਵੇ ਆਇਆ, ਉਦੋਂ ਤੇ ਲੱਗਦਾ ਹੈਗਾ ਕਾਂਗਰਸ ਪਾਰਟੀ ਨੂੰ ਕਿ ਸਾਡੀ ਸਰਕਾਰ ਪੰਜਾਬ 'ਚ ਬਣੇਗੀ। ਹਰ ਇਸ਼ੂ ਦੇ ਉੱਤੇ ਵੱਧ ਤੋਂ ਵੱਧ ਕੀਤਾ ਜਾ ਰਿਹਾ, ਤਾਂ ਕਾਂਗਰਸ ਪਾਰਟੀ ਆਪਣੇ ਲੈਵਲ ਦੇ ਉੱਤੇ ਇਸ ਇਸ਼ੂ ਨੂੰ ਪੋਲਰਾਈਜ਼ ਕਰੇਗੀ ਕਿ ਕਿਵੇਂ ਪ੍ਰਧਾਨ ਮੰਤਰੀ ਦੀ ਫੇਰੀ ਨੂੰ ਡੀਰਿਸਕ ਕੀਤਾ ਜਾਵੇ, ਕਿਵੇਂ ਪ੍ਰਧਾਨ ਮੰਤਰੀ ਦੀ ਫੇਰੀ ਦੇ ਖਿਲਾਫ ਇੱਕ ਇਹ ਪ੍ਰੋਗਰਾਮ ਰੱਖ ਕੇ, ਚਾਹੇ ਉਹਨਾਂ ਦੇ ਖਿਲਾਫ ਨਹੀਂ ਰੱਖਿਆ ਗਿਆ, ਇਨਡਾਇਰੈਕਟ ਉਹਨਾਂ ਦੇ ਖਿਲਾਫ ਪ੍ਰੋਗਰਾਮ, ਕਿਉਂਕਿ ਖਬਰਾਂ ਬਰਾਬਰ ਕਾਂਗਰਸ ਦੀਆਂ ਵੀ ਲੱਗਣਗੀਆਂ ਕਿ ਕਾਂਗਰਸ ਨੇ ਪ੍ਰਧਾਨ ਮੰਤਰੀ ਮੋਦੀ ਦੀ ਫੇਰੀ ਤੇ ਸੰਕੇਤਕ ਵਿਰੋਧ ਕੀਤਾਗਾ। ਤਾਂ ਇਸ ਤਰ੍ਹਾਂ ਦੀ ਪੋਲਿਟਿਕਸ ਲੁਧਿਆਣਾ ਦੇ ਅੰਦਰ ਹੋ ਰਹੀ ਹੈ। ਦੇਖੋ ਹੁਣ ਕਾਂਗਰਸ ਪਾਰਟੀ ਜਦੋਂ ਪੁਤਲਾ ਫੂਕਦੀ ਹੈ, ਉਹਦਾ ਕੀ ਰਿਐਕਸ਼ਨ ਪੰਜਾਬ ਦੇ ਲੋਕਾਂ 'ਚ ਜਾਂਦਾ ਔਰ ਪੰਜਾਬ ਦੇ ਮੀਡੀਆ 'ਚ ਜਾਂਦਾ। ਦੂਜੇ ਪਾਸੇ ਜਿਹੜਾ ਐਕਸਪੈਰੀਮੈਂਟ ਮੋਦੀ ਕਰ ਰਹੇ ਨੇ ਜਾਂ ਅਕਾਲੀ ਦਲ ਬੀਜੇਪੀ ਕਰ ਰਹੀ ਹੈ ਇੰਡਸਟਰੀਜ਼ ਨੂੰ ਲੁਭਾਉਣ ਦਾ ਜਾਂ ਸਰਜੀਕਲ ਸਟ੍ਰਾਈਕ ਦਾ ਫਾਇਦਾ ਲੈਣ ਦਾ, ਉਹਦਾ ਕਿੰਨਾ ਕੁ ਫਾਇਦਾ ਅਕਾਲੀ ਦਲ ਬੀਜੇਪੀ ਨੂੰ ਮਿਲਦਾ ਹੈ।
ਜੀ, ਧੰਨਵਾਦ ਯਾਦਵਿੰਦਰ ਗੱਲਬਾਤ ਦੇ ਲਈ।